Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਪਟਿਆਲੇ ਜ- ਅ, ਮੋਦੀ ਕਾਲਜ ਦੇ ਵਿੱਚ, ਜਿੱਥੇ ਕਿ ਅੱਜ ਸਪੈਸ਼ਲ ਤੌਰ ਤੇ ਪੂਰੇ ਸਟੇਟ ਦੇ, ਆਪਾਂ ਕਹਿ ਦਈਏ ਜਾਂ ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਅ, ਸਰਕਾਰੀ ਸਕੂਲ ਨੇ ਤੇ ਉੱਥੇ ਦੇ ਜੋ ਅ, ਅਧਿਆਪਕ ਨੇ, ਪ੍ਰਿੰਸੀਪਲ ਨੇ, ਟੀਚਰ ਨੇ ਔਰ ਜੋ ਬੱਚਿਆਂ ਨੇ ਮੈਰਿਟ ਅੱਠਵੀਂ ਕਲਾਸ, ਦਸਵੀਂ ਕਲਾਸ ਤੇ ਬਾਰ੍ਹਵੀਂ ਕਲਾਸ 'ਚ ਜੋ ਰੈਂਕ ਹਾਸਲ ਕੀਤੇ ਨੇ, ਉਹਨਾਂ ਨੂੰ ਅੱਜ ਇੱਥੇ ਬੱਚਿਆਂ ਨੂੰ ਪਟਿਆਲਾ ਮੋਦੀ ਕਾਲਜ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ ਹੈ, ਜੋ ਸ਼ਹੀਦ ਕਰਤਾਰ ਕਰਤਾਰ ਸਿੰਘ ਸਰਾਭਾ ਵੈਲਫੇਅਰ ਵੱਲੋਂ, ਅ, ਟਰਸਟ ਵੱਲੋਂ ਉਹਨਾਂ ਨੂੰ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਇੱਕ ਸੰਸਥਾ ਵੱਲੋਂ। ਸੋ ਇੱਥੇ ਜੋ ਸੁੱਖੀ ਪਾਠ ਤੇ ਜੋ ਮੇਨ ਇੱਥੇ ਦੇ ਸੰਸਥਾ ਦੇ ਮੋਟੀਵੇਸ਼ਨ ਕਰਨ ਵਾਲੇ ਨੇ ਅ, ਅਕਸ਼ੇ ਕੁਮਾਰ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਆਪਾਂ ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ, ਸੋ ਜਾਣਕਾਰੀ ਲਵਾਂਗੇ ਕਿ ਅੱਜ ਕੀ ਅੱਜ ਦੀ ਕੀ ਵਿਸ਼ੇਸ਼ਤਾਵਾਂ ਨੇ।
ਸਮਾਗਮ ਰਚਾਇਆ ਗਿਆ, ਜਿਸ ਵਿੱਚ ਪਟਿਆਲੇ ਜ਼ਿਲ੍ਹੇ ਦੇ ਅ, ਤਕਰੀਬਨ ਪੈਂਤੀ ਬੱਚੇ ਜੋ ਮੈਰਿਟ ਲਿਸਟ ਦੇ ਵਿੱਚ ਆਏ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦਾ, ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਦਾ ਇਹ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਆ ਦੁਨੀਆ ਭਰ ਦੇ ਵਿੱਚ ਅਸੀਂ ਵਿਚਰਦੇ ਹਾਂ, ਆ, ਬਹੁਤ ਸਾਰੇ ਮੁਲਕਾਂ ਵਿੱਚ ਜਾਂਦੇ ਹਾਂ। ਜਦੋਂ ਗੱਲ ਇੱਕ ਨਾ ਪੱਖੀ ਸਮਾਜ ਨੂੰ ਹਾਂ ਪੱਖੀ ਕਰਨ ਦੀ ਆਉਂਦੀ ਹੈ ਤੇ ਬੱਚਿਆਂ ਦਾ ਸ਼ਮੂਲੀਅਤ ਹੋਣੀ ਬਹੁਤ ਜ਼ਰੂਰੀ ਹੈ, ਕਿ ਅਸੀਂ ਅਕਸਰ ਬੱਚੇ ਨੂੰ ਅੱਜ ਦੇ ਯੁੱਗ ਵਿੱਚ ਵੀ ਬੱਚਾ ਹੀ ਸਮਝ ਰਹੇ ਹਾਂ। ਸੋ ਇੱਕ ਤੇ ਪਹਿਲੀ ਤੇ ਗੱਲ, ਇਸ ਟਰਸਟ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹਨਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਉਤਸ਼ਾਹ ਮਿਲੇਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਵੀ ਬੁਲੰਦੀਆਂ ਤੇ ਆ ਪਹੁੰਚਣਗੇ। ਨਾਲ ਦੀ ਨਾਲ ਬੜੇ ਸਾਰੇ ਬੁਲਾਰੇ ਬੋਲੇ ਨੇ, ਮੈਨੂੰ ਵੀ ਮੌਕਾ ਮਿਲਿਆ ਤੇ ਅਸੀਂ ਇਹਨਾਂ ਬੱਚਿਆਂ ਨੂੰ ਆਪਣੇ ਵੱਲੋਂ ਜਿੰਨੀ ਕੁ ਸਾਡੀ ਅ, ਅ, ਜਾਣਕਾਰੀ ਹੈ, ਜਿੰਨੀ ਕੁ ਸਾਡੀ ਅਕਲ ਹੈ ਕਹਿ ਲਓ, ਉਹਦੇ ਮੁਤਾਬਕ ਅਸੀਂ ਵੀ ਅ, ਕ- ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚਿਓ, ਆ, ਬੁਲੰਦੀਆਂ ਤੇ ਪਹੁੰਚਣ ਲਈ ਆਪਣੇ ਆਪ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਡਿਸਿਪਲਨ ਦਾ ਹੋਣਾ ਬਹੁਤ ਜ਼ਰੂਰੀ ਹੈ, ਪੰਚੁਅਲ ਹੋਣਾ ਬਹੁਤ ਜ਼ਰੂਰੀ ਹੈ ਤੇ ਗੋਲਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਤੇ ਪੰਜਵੇਂ ਤੇ ਜਾ ਕੇ ਗੋਲਾਂ ਤੇ ਪਹੁੰਚਣਾ ਕਿੱਦਾਂ ਹੈ, ਉਹਦਾ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਅ, ਵੱਖਰੇ ਵੱਖਰੇ ਪੁਆਇੰਟ ਵਿੱਚ ਤੋਂ, ਅ, ਮੈਨੂੰ ਨੌ ਦਿਨ ਅੱਜ ਹੋਏ ਨੇ, ਚੌਦਾਂ ਪੰਦਰਾਂ ਸਮਾਗਮ ਹੋਏ ਨੇ ਔਰ ਮੈਜੋਰਟੀ ਬੱਚਿਆਂ ਦੇ ਪ੍ਰੋਗਰਾਮ ਹੋਏ ਨੇ। ਮੈਂ ਅਕਸਰ ਕਾਲਜਾਂ, ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਬੱਚਿਆਂ ਦੀ ਹੀ ਵਰਕਸ਼ਾਪ ਲਾਉਂਦਾ, ਉਹਨਾਂ ਨੂੰ ਇਨਕਰੇਜ ਕਰਦਾ। ਸੋ ਮੈਨੂੰ ਆਸ ਹੈ ਕਿ ਅੱਜ ਦੇ ਪ੍ਰੋਗਰਾਮ 'ਚ ਵੀ ਬੱਚਿਆਂ ਨੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਉਹਨਾਂ ਨੇ ਸਿੱਖਿਆ ਵੀ ਹੋਵੇਗਾ।
ਪਰ ਸਮਾਜ ਦੀ ਗੱਲ ਕੀਤੀ ਹੈ, ਸਮਾਜ ਅੱਜ ਕੱਲ੍ਹ ਕਿੱਧਰ ਨੂੰ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਭਰਾ ਪੈ ਰਹੀ ਹੈ, ਕਿਵੇਂ ਹੱਲ ਹੈ ਇਸ ਚੀਜ਼ ਦਾ, ਕਿੱਧਰ ਨੂੰ ਜਾ ਰਿਹਾ ਹੈ?
ਦੇਖੋ ਜੀ, ਸਮਾਜ ਇੱਕ ਮੰਨਣਯੋਗ, ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ ਹੈ। ਪੰਜਾਬੀ ਮਾਂ ਬੋਲੀ ਨੂੰ ਖਤਰਾ ਉਹ ਹੀ ਕਹਿ ਰਹੇ ਨੇ ਜਿਨ੍ਹਾਂ ਨੇ ਮਾਂ ਬੋਲੀ ਲਈ ਕੁਝ ਕੀਤਾ ਹੀ ਨਹੀਂ। ਆਪਣੀਆਂ ਚਾਰ ਕਿਤਾਬਾਂ ਛਪਾ ਕੇ ਕਹਿਣਾ ਮੈਂ ਮਾਂ ਬੋਲੀ ਦਾ ਸੇਵਕ ਹਾਂ, ਪਰ ਪੋਤੇ ਪੋਤੀ, ਦੋਹਤੀ ਦੋਹਤੀ ਨੂੰ ਪੰਜਾਬੀ ਨਹੀਂ ਆਉਂਦੀ, ਆਪੇ ਹੀ ਖਤਰਾ ਹੀ ਹੋਣਾ ਨਾ। ਸੋ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ। ਤੁਸੀਂ ਸਾਰੇ ਜਿੰਨੇ ਵੀ ਆਪਣੇ ਦਰਸ਼ਕ ਨੇ, ਹੰਭਲਾ ਮਾਰੋ, ਮਾਂ ਬੋਲੀ ਜਿੰਦਾਬਾਦ।
ਸ਼ੋਰਟ ਚ ਦੱਸ ਦਿਓ ਬਸ ਥੋੜਾ ਜਿਹਾ।
ਬੱਚਿਆਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬ ਜ਼ਿਲ੍ਹੇ ਦੇ ਬੱਚੇ ਜੋ ਮੈਰਿਟ ਵਿੱਚ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਤੇ ਇਹ ਜਿਹੜੇ ਉਹਨਾਂ ਨੇ ਮੁਕਾਮ ਹਾਸਿਲ ਕੀਤਾ ਹੈ, ਬਹੁਤ ਮੁਸ਼ਕਿਲ ਹੈ। ਇਹਦੇ ਪਿੱਛੇ ਸਾਲਾਂ ਦੀ ਘਾਲਣਾ ਹੈ। ਰਾਤੋਂ ਰਾਤ ਕੋਈ ਬੱਚਾ ਮੈਰਿਟ ਵਿੱਚ ਨਹੀਂ ਆਂਦਾ, but at the same time ਮੇਰੀ ਉਹਨਾਂ ਨੂੰ ਐਡਵਾਈਜ਼ ਇਹ ਹੈ ਕਿ ਇਹ ਕੋਈ ਐਂਡ ਆਫ ਜਰਨੀ ਨਹੀਂ ਹੈ। ਇੱਕ ਮੈਰਿਟ ਹਾਸਿਲ ਕਰ ਲੈਣਾ ਇੱਕ ਪੜਾਅ ਤਾਂ ਹੋ ਸਕਦਾ ਹੈ, ਬਟ ਇਹ ਆਪਣੇ ਆਪ ਵਿੱਚ ਮੰਜ਼ਿਲ ਨਹੀਂ ਹੈ। ਉਹਨਾਂ ਦੀ ਅਸਲੀ ਸਟਰਗਲ ਜਿਹੜੀ ਸ਼ੁਰੂ ਹੋਈ ਹੈ, ਉਹ ਹੁਣ ਹੋਈ ਹੈ। ਹੁਣ ਤੱਕ ਉਹ ਆਪਣੇ ਸਕੂਲ ਦੇ ਵਿੱਚ ਕੰਪੀਟ ਕਰ ਰਹੇ ਸੀ, ਹੁਣ ਉਹਨਾਂ ਨੂੰ ਆਲ ਇੰਡੀਆ ਲੈਵਲ ਤੇ ਕੰਪੀਟ ਕਰਨਾ ਪੈਣਾ ਹੈ। ਤੇ ਇਸ ਲਈ ਅਸੀਂ ਮੋਦੀ ਕਾਲਜ ਦੇ ਵਿੱਚ ਵੀ ਉਪਰਾਲੇ ਕਰਦੇ ਹਾਂ ਤਾਂ ਜੋ ਬੱਚੇ ਕੰਪੀਟੀਸ਼ਨਸ ਦੇ ਵਿੱਚ ਅੱਗੇ ਵੱਧ ਸਕਣ। ਤੇ ਮੇਰੀ ਪੰਜਾਬ ਦੇ ਬੱਚਿਆਂ ਨੂੰ ਇਹ ਪੁਰਜੋਰ ਅਪੀਲ ਹੈ ਕਿ ਆਪਣੇ ਗੋਲ ਡਿਸਾਈਡ ਕਰਨ, ਡਿਸਪਲਿਨ 'ਚ ਰਹਿ ਕੇ ਉਹਨਾਂ ਗੋਲਸ ਨੂੰ ਅਚੀਵ ਕਰਨ ਤੇ ਜਿੱਥੇ ਵੀ ਸਾਡੀ ਮਦਦ ਦੀ ਲੋੜ ਹੋਏਗੀ, ਅਸੀਂ ਜ਼ਰੂਰ ਕਰਾਂਗੇ। ਧੰਨਵਾਦ।
ਸਰ, ਅੱਜ ਦੇ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ, ਬੱਚਿਆਂ ਨੂੰ ਕੀ
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਹਨਾ ਸਾਰੀ ਪ੍ਰੈਸ ਦਾ, ਖਾਸ ਕਰਕੇ ਜਿੰਨੇ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਸਵਾਗਤ ਕਰਦਾ ਤੇ ਧੰਨਵਾਦ ਆਖਦਾ। ਅੱਜ ਅਸੀਂ ਆਪਣੇ ਟਰਸਟ ਸ਼ਹੀਦ ਕਰਤਾਰ ਸਿੰਘ ਸਰਾਭਾ ਵੈਲਫੇਅਰ ਟਰਸਟ ਪਟਿਆਲਾ ਦੇ ਵੱਲੋਂ ਲਗਾਤਾਰ ਜਿਵੇਂ ਹਰ ਦੋ ਮਹੀਨਿਆਂ ਬਾਅਦ ਅਸੀਂ ਇੱਕ ਪੜਾਅਵਾਰ ਪ੍ਰੋਗਰਾਮ ਕਰਦੇ ਹੁੰਦੇ ਹਾਂ, ਇਸ ਵਾਰ ਅਸੀਂ ਇੱਕ ਨਿਵੇਕਲਾ ਪ੍ਰੋਗਰਾਮ ਕਰ ਰਹੇ ਹਾਂ, ਜਿਸ ਦੇ ਵਿੱਚ ਪੂਰੇ ਪਟਿਆਲੇ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਦੇ ਨਿਰੋਲ ਮੈਰਿਟ ਵਾਲੇ ਵਿਦਿਆਰਥੀ, ਭਾਵੇਂ ਉਹ ਅੱਠਵੀਂ ਜਮਾਤ ਦੇ ਨੇ, ਭਾਵੇਂ ਉਹ ਦਸਵੀਂ ਦੇ ਨੇ, ਭਾਵੇਂ ਉਹ ਬਾਰ੍ਹਵੀਂ ਦੇ ਨੇ, ਉਹਨਾਂ ਮੈਰਿਟ ਵਾਲੇ ਵਿਦਿਆਰਥੀਆਂ ਨੂੰ, ਪੂਰੇ ਪਟਿਆਲੇ ਜ਼ਿਲ੍ਹੇ ਦਿਆਂ ਨੂੰ ਅਸੀਂ ਅੱਜ ਸਨਮਾਨਿਤ ਕਰ ਰਹੇ ਹਾਂ ਤੇ ਉਹਨਾਂ ਦੇ ਨਾਲ ਉਹਨਾਂ ਦੇ ਜਮਾਤ ਇੰਚਾਰਜ ਤੇ ਨਾਲੋਂ ਨਾਲ ਪ੍ਰਿੰਸੀਪਲਸ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਤੇ ਅਸੀਂ ਅੱਜ ਦੇ ਪ੍ਰੋਗਰਾਮ ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਉਹ ਦੇਣਾ ਚਾਹੁੰਦੇ ਹਾਂ। ਇੱਕ ਤਾਂ ਇਹੀ ਵੀ ਆਪਣੇ ਲਈ ਤਾਂ ਹਰ ਕੋਈ ਕਰਦਾ, ਦੂਜਿਆਂ ਲਈ ਕੁਝ ਕਰੋ, do some something for others। ਦੂਜਿਆਂ ਲਈ ਕੁਝ ਕਰਨਾ ਚਾਹੀਦਾ, ਭਾਵੇਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰੀਏ, ਭਾਵੇਂ ਜਿਹੜੇ ਚੰਗੇ ਬੱਚੇ ਨੇ, ਭਾਵੇਂ ਉਹ ਖੇਡਾਂ ਦੇ ਵਿੱਚ ਹੈ, ਭਾਵੇਂ ਉਹ ਕਲਾ ਦੇ ਖੇਤਰ 'ਚ ਹੈ, ਭਾਵੇਂ ਉਹ ਵਿੱਦਿਆ ਦੇ ਖੇਤਰ 'ਚ ਹੈ, ਉਹਨੂੰ ਆਪਾਂ ਸਨਮਾਨਿਤ ਕਰੀਏ ਤਾਂ ਕਿ ਉਹ ਉਤਸ਼ਾਹਿਤ ਹੋ ਸਕਣ। ਤੇ ਨਾਲੋਂ ਨਾਲ ਮੁਹੱਬਤ ਦਾ ਜਿਹੜਾ ਚੈਪਟਰ ਹੈ, ਜਿਵੇਂ ਸੁੱਖੀ ਬਾਠ ਜੀ ਕਹਿ ਕੇ ਗਏ ਨੇ, ਮੁਹੱਬਤ ਭਾਵੇਂ ਆਪਣੇ ਵਡੇਰਿਆਂ ਨਾਲ ਹੈ, ਭਾਵੇਂ ਆਪਣੇ ਰਿਸ਼ਤੇਦਾਰਾਂ ਨਾਲ ਹੈ, ਭਾਈ ਭੈਣ ਦੇ ਨਾਲ ਹੈ, ਸਕੇ ਸੰਬੰਧੀਆਂ ਨਾਲ ਹੈ, ਭਾਈ ਭਾਈ ਦੇ ਨਾਲ ਹੈ, ਉਹ ਮੁਹੱਬਤ ਨੂੰ ਵਧਾਈਏ। ਆਪਣੇ ਦੁਸ਼ਮਣ ਨੂੰ ਵੀ ਆਪਾਂ ਕਿਸੇ ਨਾਲ ਦੁਸ਼ਮਣੀ ਨਾ ਕਰੀਏ, ਜੇ ਹੈ ਵੀ ਆ ਆਪਾਂ ਨੀਵਾਂ ਰਹਿ ਕੇ ਆਪਣੇ ਆਪ ਨੂੰ ਮਾਫੀ ਮੰਗ ਕੇ ਚੱਲੀਏ ਤੇ ਸਮਾਜ ਨੂੰ ਸੋਹਣਾ ਬਣਾਉਣ ਲਈ ਯਤਨ ਕਰੀਏ, ਜਿਸ ਦੇ ਵਿੱਚ ਨਸ਼ੇ ਨਾ ਹੋਣ, ਬੇਰੁਜ਼ਗਾਰੀ ਨਾ ਹੋਵੇ, ਗਰੀਬੀ ਵੀ ਨਾ ਹੋਵੇ। ਆਪਾਂ ਕੋਸ਼ਿਸ਼ ਕਰੀਏ ਵੀ ਇੱਥੇ ਜਿਹੜਾ ਇੱਕ ਚੰਗਾ ਸਮਾਜ ਸਿਰਜਣ ਦੇ ਲਈ, ਸ਼ਹੀਦ ਭਗਤ ਸਿੰਘ ਵਾਲੇ ਸੁਪਨਿਆਂ ਵਾਲਾ ਸਮਾਜ ਬਣਾਉਣ ਦੇ ਲਈ ਯਤਨਸ਼ੀਲ ਰਹੀਏ। ਤੇ ਇਹਨਾਂ ਬੱਚਿਆਂ ਨੂੰ ਅਸੀਂ ਵਧਾਈ ਵੀ ਦਿੰਦੇ ਹਾਂ, ਮੋਟੀਵੇਟ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਇਹ ਵਿਦਿਆਰਥੀ ਚੰਗੇ ਆਈਏਐਸ, ਚੰਗੇ ਪੀਸੀਐਸ, ਚੰਗੇ ਅਫਸਰ, ਚੰਗੇ ਅਧਿਕਾਰੀ, ਚੰਗੇ ਖਿਡਾਰੀ ਤੇ ਚੰਗੇ ਜੋ ਇਹਨਾਂ ਦੇ ਸੁਪਨੇ ਨੇ ਉਹ ਪੂਰੇ ਕਰਨਗੇ। ਇਹੀ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਤਾਂ ਸਭ ਤੋਂ ਪਹਿਲਾਂ ਕਰਤਾਰ ਸਿੰਘ ਸਰਾਭਾ ਟਰਸਟ ਦੇ ਜੋ ਮੁਖੀ ਨੇ ਅਕਸ਼ੇ ਖਨੌਰੀ ਜੀ, ਇਹਨਾਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਜੋ ਇਹੋ ਜਿਹਾ ਉਪਰਾਲਾ ਕਰਦੇ ਨੇ, ਬੱਚਿਆਂ ਦਾ ਹੌਸਲਾ ਅਫਜ਼ਾਈ ਕਰਦੇ ਨੇ, ਟੀ ਨਾਲ ਟੀਚਰਾਂ ਦਾ, ਨਾਲ ਪ੍ਰਿੰਸੀਪਲ ਦਾ। ਇਹਨਾਂ ਨੂੰ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ ਇਸ ਗੱਲ ਦੀ। ਅੱਗੇ ਨੂੰ ਇਹ ਪਹਿਲਾਂ ਵੀ ਇਹ ਪ੍ਰੋਗਰਾਮ ਕਰਦੇ ਰਹਿੰਦੇ ਨੇ, ਸਾਨੂੰ ਵੀ ਮੌਕਾ ਮਿਲਦਾ ਇੱਥੇ ਪ੍ਰੋਗਰਾਮ 'ਚ ਆਉਣ ਦਾ, ਅਤੇ ਅੱਗੇ ਨੂੰ ਵੀ ਇਹ ਕਰਦੇ ਰਹਿਣ। ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਬਹੁਤ ਹੀ ਅਦਬ ਸਹਿਤ ਡਾਕਟਰ ਨੀਰਜ ਸੁਹੇਲ ਜੀ, ਪ੍ਰਿੰਸੀਪਲ, ਮੁਲਤਾਨੀ ਮਲ ਮੋਦੀ ਕਾਲਜ, ਪਟਿਆਲਾ।
ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਸ ਅਦਾਲਤ 'ਚ ਬੰਦੇ ਬਿਰਖ।
ਸੈਕੰਡਰੀ ਸਕੂਲ ਰਾਜਪੁਰਾ ਟਾਊਨ ਪਟਿਆਲਾ ਦੀ ਵਿਦਿਆ- ਵਿਦਿਆਰਥਣ, ਜ਼ੋਰਦਾਰ ਤਾੜੀਆਂ। ਇਸ ਤੋਂ ਬਾਅਦ ਜਸ
ਡਾਕਟਰ ਪੂਨਮ ਗੁਪਤ ਹੋਣਾਂ ਦੀ ਕਿਤਾਬ ਨੰਨ੍ਹੇ ਕਦਮ ਬਹੁਤ ਹੀ ਅਦਬ ਸਹਿਤ ਡਾਕਟਰ ਨੀਰਜ ਸੁਹੇਲ ਜੀ, ਪ੍ਰਿੰਸੀਪਲ, ਮੁਲਤਾਨੀ ਮਲ ਮੋਦੀ ਕਾਲਜ, ਪਟਿਆਲਾ।
ਇਸ ਤੋਂ ਬਾਅਦ ਜਸ।